ਸਤਨਾਮ ਵਾਹਿਗੁਰੂ ਸਾਹਿਬ ਜੀ। ਗੌੜੀ ਮਹਿਲਾ ਪਹਿਲਾ। ਜਿਨਿ ਅਕਥੁ ਕਹਾਇਆ ਅਪਿਓ ਪੀਆਇਆ, ਅਨ ਭੈ ਵਿਸਰੇ ਨਾਮ ਸਮਾਇਆ। ਕਿਆ ਡਰੀਐ ਡਰ ਡਰਹਿ ਸਮਾਨਾ, ਪੂਰੇ ਗੁਰ ਕੈ ਸ਼ਬਦ ਪਛਾਨਾ। ਰਹਾਉ। ਜਿਸ ਨਰ ਰਾਮ ਹਿਰਦੇ ਹਰ ਰਾਸ, ਸਹਿਜ ਸੁਭਾਏ ਮਿਲੇ ਸਾਵਾਸ। ਜਹ ਸਵਾਰੈ ਸਾਂਝ ਬਿਆਲ, ਇਤ ਉਤ ਮਨਮੁਖ ਬਾਂਧੇ ਕਾਲ। ਅਹਨਿਸ ਰਾਮ ਹਿਰਦੈ ਸੇ ਪੂਰੇ, ਨਾਨਕ ਰਾਮ ਮਿਲੇ ਭਰਮ ਦੂਰੇ। ਅਹਨਿਸ ਰਾਮ ਹਿਰਦੈ ਸੇ ਪੂਰੇ, ਨਾਨਕ ਰਾਮ ਮਿਲੇ ਭਰਮ ਦੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸਤਿਗੁਰੂ GURU GRANTH SAHIB JI ਦੇ ਅੰਕ ਇੱਕ ਸੌ ਚੁਰੰਜਾ ਦੇ ਉੱਪਰ ਅੰਕਿਤ ਹੈ। ਸਤਿਗੁਰੂ ਇਸ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ ਉਸ ਦੇ ਵਿੱਚ ਬਖਸ਼ਿਸ਼ ਕਰ ਰਹੇ ਹਨ। ਆਓ ਸਤਿਗੁਰੂ ਦੀ ਕਿਰਪਾ ਨਾਲ ਵਿਚਾਰ ਸਾਂਝੀ ਕਰਨ ਦਾ ਯਤਨ ਕਰੀਏ। ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ, ਕਿਆ ਡਰੀਐ ਡਰ ਡਰਹਿ ਸਮਾਨਾ। ਸਤਿਗੁਰੂ ਕਹਿੰਦੇ ਰੱਬ ਤੋਂ ਬਿਨਾਂ ਜੇ ਮਨੁੱਖ ਨੂੰ ਕੋਈ ਡਰ ਹੈ, ਤੇ ਉਹਨੂੰ ਬੜੀ ਸੋਹਣੀ ਸਤਿਗੁਰੂ ਸੂਝ ਦਿੰਦੇ, ਭਾਈ ਉਹਦੇ ਅਦਬ ਦੇ ਵਿੱਚ, ਉਹਦੇ ਡਰ ਦੇ ਵਿੱਚ ਆ ਜਾਓ, ਤੁਹਾਨੂੰ ਸਾਰੇ ਦੁਨੀਆ ਦੇ ਡਰ ਖਤਮ ਹੋ ਜਾਣਗੇ। ਨਿਰਭਉ ਜਪੈ ਸਗਲ ਭਉ ਮਿਟੈ, ਕਿਆ ਡਰੀਐ ਡਰ ਡਰਹਿ ਸਮਾਨਾ। ਸਤਿਗੁਰੂ ਕਹਿੰਦੇ ਕਾਹਦਾ ਡਰ ਹੈ? ਇਹ ਜਿਹੜਾ ਡਰ ਹੈ ਨਾ, ਅਸੀਂ ਪਰਮੇਸ਼ਰ ਦੇ ਡਰ ਦੇ ਵਿੱਚ ਹੀ ਸਮਾ ਗਏ ਹਾਂ, ਭਾਵ ਉਹਦੇ ਅਦਬ ਦੇ ਵਿੱਚ ਆ ਗਏ ਹਾਂ। ਹੁਣ ਉਹਦੇ ਅਦਬ ਦੇ ਵਿੱਚ ਭਾਵ ਕਿ ਅਸੀਂ ਉਹਦਾ ਭਰੋਸਾ ਰੱਖਦੇ ਹਾਂ, ਅਸੀਂ ਉਹਦਾ ਡਰ ਰੱਖਦੇ ਹਾਂ। ਤੇ ਜਿਨ੍ਹਾਂ ਨੂੰ ਉਹਦਾ ਡਰ ਹੁੰਦਾ ਹੈ ਨਾ, ਉਹਨਾਂ ਨੂੰ ਫਿਰ ਦੁਨੀਆ ਦਾ ਕੋਈ ਡਰ ਨਹੀਂ ਵਿਆਪ ਸਕਦਾ। ਕਿਆ ਡਰੀਏ ਡਰ ਡਰੇ ਸਮਾਨਾ। ਪਰ ਇਹ ਪ੍ਰਾਪਤੀ ਕਿੱਦਾਂ ਹੁੰਦੀ ਹੈ? ਪੂਰੇ ਗੁਰ ਕੈ ਸ਼ਬਦ ਪਛਾਨਾ। ਪੂਰੇ ਗੁਰੂ ਦੇ ਸ਼ਬਦ ਵਿੱਚ ਸਾਂਝ ਪਾ ਕੇ ਇਹ ਜਾਣ ਪਛਾਣ ਹੁੰਦੀ ਹੈ। ਕਿਉਂਕਿ ਸਾਡਾ ਜੀਵਨ ਦਾ ਜਿਹੜਾ ਮਕਸਦ ਹੈ, ਸਾਡੇ ਜੀਵਨ ਦਾ ਆਧਾਰ ਜਿਹੜਾ ਹੈ ਉਹ ਗੁਰੂ ਕੀ ਬਾਣੀ ਹੈ। ਸਤਿਗੁਰੂ ਕਹਿੰਦੇ ਆਏ ਕਾਹਦੇ ਵਾਸਤੇ ਅਸੀਂ ਸੰਸਾਰ ਦੇ ਵਿੱਚ? ਅਸੀਂ ਵਿਚਾਰ ਨੂੰ ਛੱਡ ਦਿੱਤਾ ਸਾਧ ਸੰਗਤ ਜੀ। ਇਹ ਵਿਚਾਰ ਦਾ ਧਰਮ ਸੀ, ਲੋਕਾਂ ਨੇ ਗਿਣਤੀਆਂ ਦੇ ਵਿੱਚ ਲਾ ਦਿੱਤਾ। ਜਿੱਦਣ ਅਸੀਂ ਵਿਚਾਰ ਦੇ ਨਾਲ ਜੁੜਾਂਗੇ, ਸਾਡੇ ਅੰਦਰ ਪਰਮਾਤਮਾ ਕਿਰਪਾ ਕਰੇਗਾ, ਔਗਣ ਖਤਮ ਹੋਣਗੇ, ਗੁਣ ਆਉਣਗੇ ਜੀਵਨ ਦੇ ਵਿੱਚ। ਸਤਿਗੁਰੂ ਕਹਿੰਦੇ ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਜਿਹੜਾ ਗੁਰੂ ਦੇ ਸਨਮੁਖ ਹੁੰਦਾ ਹੈ। ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਭਾਵੇਂ ਇੱਕ ਅੰਕ ਪੜ੍ਹੀਏ ਰੋਜ਼, ਪਰ ਉਹਦੇ ਵਿੱਚ ਸਤਿਗੁਰੂ ਕੀ ਕਹਿੰਦੇ ਆ, ਭਾਵੇਂ ਇੱਕ ਸ਼ਬਦ ਪੜ੍ਹੀਏ ਰੋਜ਼, ਕਿ ਸਤਿਗੁਰੂ ਨੇ ਸਾਨੂੰ ਕੀ ਬਖਸ਼ਿਸ਼ ਕੀਤੀ ਹੈ। ਇਹਦੇ ਨਾਲ ਹੀ ਜੀਵਨ ਦੇ ਵਿੱਚ ਬਦਲਾਅ ਆਏਗਾ, ਇਹਦੇ ਵਿੱਚ ਹੀ ਜੀਵਨ ਦੇ ਵਿੱਚ ਤਬਦੀਲੀ ਆਏਗੀ। ਇਹ ਗੁਣ ਜਿਹੜੇ ਆ ਸਾਡੇ ਜੀਵਨ ਦੇ ਵਿੱਚ ਆਉਣਗੇ, ਸਾਨੂੰ ਭਰੋਸਾ ਬਣੇਗਾ, ਸਾਨੂੰ ਵਿਸ਼ਵਾਸ ਬਣੇਗਾ। ਇਹ ਗੁਰੂ ਦੇ ਸ਼ਬਦ ਵਿੱਚ ਜੁੜਨ ਕਰਕੇ, ਉਹਦੇ ਨਾਲ ਸਾਂਝ ਪਾਉਣ ਦੇ ਨਾਲ, ਉਹਦੀ ਵਿਚਾਰ ਕਰਕੇ, ਵਿਚਾਰ ਨੂੰ ਅਮਲ ਦੇ ਵਿੱਚ ਲਿਆਉਣ ਦੇ ਨਾਲ, ਕਿਆ ਡਰੀਏ ਡਰ ਡਰੇ ਸਮਾਨਾ।
ਪੂਰੇ ਗੁਰ ਕੈ ਸ਼ਬਦ ਪਛਾਨਾ। ਰਹਾਉ। ਜਿਨਿ ਅਕਥ ਕਹਾਇਆ ਅਪਿਓ ਪੀਆਇਆ। ਜਿਸ ਨੇ ਵੀ ਉਸ ਅਕਥ ਪ੍ਰਮਾਤਮਾ ਨੂੰ ਕਿਹਾ ਹੈ ਨਾ, ਉਹਨੇ ਫਿਰ ਦੁਨੀਆ ਤੋਂ ਵੀ ਕਹਾਇਆ। ਅਪਿਓ, ਉਹ ਜਿਹੜਾ ਨਹੀਂ ਪੀ ਸਕਦੇ ਨਾ ਪਰਮੇਸ਼ਰ ਦੇ ਨਾਮ ਦਾ ਰਸ, ਤੇ ਉਹ ਵੀ ਪਿਆ ਦਿੱਤਾ। ਕਹਿੰਦੇ ਅਪਿਓ ਪੀਆਇਆ। ਜਿੱਦਣ ਉਹਦੀ ਪ੍ਰਾਪਤੀ ਹੁੰਦੀ, ਉਹਦੀ ਬਖਸ਼ਿਸ਼ ਹੁੰਦੀ ਹੈ। ਕੋਈ ਪ੍ਰਭੂ ਦੇ ਪਿਆਰੇ ਜਿਹੜੇ ਹਨ, ਜਿਨਿ ਅਕਥ ਕਹਾਇਆ ਅਪਿਓ ਪਿਆ। ਇਹ ਬੜੀ ਵੱਡੀ gurmat ਦੇ ਵਿੱਚ, ਗੁਰਬਾਣੀ ਦੇ ਵਿੱਚ ਸਤਿਗੁਰ ਨੇ ਸੂਝ ਦਿੱਤੀ ਹੈ। ਸਭ ਕਹਿੰਦੇ ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪਹਿ ਅਵਰ ਹੈ ਨਾਮ ਜਪਾਵੈ। ਹੁਣ ਦੇਖੋ ਸ਼ਬਦ ਜਿਹੜਾ ਹੈ ਸੌਖਾ ਬੜਾ ਪੜ੍ਹੇ, ਕਈ ਵੇਲੇ ਪੜ੍ਹਦੇ ਆ। ਕਹਿੰਦੇ ਆਪ ਜਪਹਿ ਅਵਰ ਹੈ ਨਾਮ ਜਪਾਵੈ। ਪਹਿਲਾਂ ਤਾਂ ਆਪ ਜਪਿਆ, ਤੇ ਹੁਣ ਮੈਂ ਤਾਂ ਹੀ ਕਿਸੇ ਦੇ ਕੱਪੜੇ ਝਾੜ ਸਕਦਾ ਜੇ ਮੇਰੇ ਹੱਥ ਸਾਫ਼ ਹੋਣਗੇ। ਬਾਬਾ ਫਰੀਦ ਸਾਹਿਬ ਦੇ ਬਚਨ ਕਹਿੰਦੇ ਪਰਮੇਸ਼ਰ ਨੇ ਆਖਿਆ ਮਿਲ ਮਿਲ ਸਕਦਾ ਤੈਨੂੰ, ਪਰ ਕਿੱਦਾਂ ਮਿਲਦਾ? ਕਹਿੰਦੇ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋ ਰਹੇ ਸਭ ਜੱਗ ਤੇਰਾ ਹੋਏ। ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪਹਿ ਅਵਰਹਿ ਨਾਮ ਜਪਾ। ਸਤਿਗੁਰੂ ਕਹਿੰਦੇ ਪਰ ਜਿੱਦਣ ਤੱਕ ਆਪ ਨਹੀਂ ਜਪਿਆ ਤੇ ਅਸੀਂ ਜਪਾ ਵੀ ਨਹੀਂ ਸਕਦੇ। ਅਵਰ ਉਪਦੇਸੇ ਆਪ ਨਾ ਕਰੇ। ਜੇ ਆਪਾਂ ਕਿਸੇ ਨੂੰ ਕਹਿੰਦੇ ਵੀ ਤੁਸੀਂ ਸ਼ਰਾਬ ਨਾ ਪੀਆ ਕਰੋ, ਫਿਰ ਆਪੇ ਬੰਦਾ ਸ਼ਰਾਬ ਪੀਂਦਾ ਹੋਵੇ ਤੇ ਉਹ ਉਹਦਾ ਉਪਦੇਸ਼ ਕਿੰਨਾ ਕੁ ਕੰਮ ਆਏਗਾ। ਵੀ ਕ੍ਰੋਧ ਨਹੀਂ ਕਰਨਾ ਚਾਹੀਦਾ, ਲੋਭ ਨਹੀਂ ਕਰਨਾ ਚਾਹੀਦਾ, ਹੰਕਾਰ ਨਹੀਂ ਕਰਨਾ ਚਾਹੀਦਾ, ਤੇ ਜੇ ਆਪਾਂ ਕਰਦੇ ਹੋਈਏ ਤੇ ਆਪਾਂ ਸਾਡਾ ਅਸਰ ਥੋੜ੍ਹੇ ਹੋਣਾ। ਪਹਿਲਾਂ ਕਹਿੰਦੇ ਆਪ ਕਰੇ, ਤੇ ਨਹੀਂ ਕਰਦਾ ਕਹਿੰਦੇ ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਕਹਿੰਦੇ ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ। ਜੇ ਕਿਹਾ ਨਾ ਗੁਰੂ ਰਾਮਦਾਸ ਜੀ ਦੇ ਜਿਹੜੇ ਬਚਨ ਆ, ਬਾਣੀ ਦੇ ਬਚਨ ਜਿਹੜੇ ਆ ਨਾ, ਫਿਰ ਸਤਿਗੁਰੂ ਨੇ ਪ੍ਰੈਕਟੀਕਲ ਕਰਕੇ ਸਾਧ ਸੰਗਤ ਜੀ ਦਿਖਾ ਦਿੱਤਾ। ਕਦੇ ਦੁਨੀਆ ਦੇ ਵਿੱਚ ਹੋਇਆ ਨਹੀਂ ਸੀ ਤੇ ਨਾ ਅੱਜ ਤੱਕ ਹੋਇਆ ਹੈ।
ਕਿੰਨੀ ਕੁ ਉਮਰ ਹੈ? ਅਠਾਈ ਸਾਲ ਦੀ ਉਮਰ ਦੇ ਵਿੱਚ ਭਾਈ ਲਹਿਣਾ ਜੀ ਆਏ ਤੇ ਪੈਂਤੀ ਸਾਲ ਦੀ ਉਮਰ ਹੈ। ਗੁਰੂ ਨਾਨਕ ਸਾਹਿਬ ਸੱਤਰ ਸਾਲ ਤੋਂ ਉੱਪਰ ਉਮਰ ਹੈ, ਮਤਲਬ ਅੱਧੀ ਉਮਰ ਹੈ। ਤੇ ਜਿੱਦਣ ਗੁਰਤਾ ਗੱਦੀ ਦਿੱਤੀ ਆ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ, ਤੇ ਉਹਨਾਂ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ, ਜਿਹੜਾ ਪੜ੍ਹਦੇ ਆਪੇ ਗੁਰ ਚੇਲਾ। ਫਿਰ ਅਗਲਾ ਜਿਹੜਾ ਸਮਾਂ ਆਇਆ ਨਾ ਗੁਰੂ ਅੰਗਦ ਦੇਵ ਜੀ ਤੇ ਗੁਰੂ ਅਮਰਦਾਸ ਜੀ ਦਾ ਸਮਾਂ, ਤੇ ਕਦੇ ਹੋਇਆ ਤੁਸੀਂ ਵੀ ਕੁੜਮ ਕੁੜਮ ਦੇ ਮੱਥਾ ਟੇਕਦਾ ਹੋਵੇ? ਹੁਣ ਉਮਰ ਗੁਰੂ ਰਾਮਦਾਸ ਜੀ ਦੀ ਕਿੰਨੀ ਆ ਤੇ ਗੁਰੂ ਅੰਗਦ ਦੇਵ ਜੀ ਦੀ ਉਮਰ ਘੱਟ ਹੈ, ਤੇ ਗੱਲ ਕੁੜਮ ਦੀ ਨਹੀਂ। ਹੋ ਸਕਦਾ ਵੀ ਕੋਈ ਟੇਕ ਸਕਦਾ, ਹੋ ਸਕਦਾ ਵੀ ਕੋਈ ਸਤਿਕਾਰਯੋਗ ਹੋਵੇ, ਚੰਗੇ ਗੁਣਾਂ ਵਾਲਾ ਕੁੜਮ ਹੋਵੇ ਤੇ ਕੁੜਮ ਮੱਥਾ ਟੇਕ ਲੈਂਦਾ, ਪਰ ਅੱਜ ਤੱਕ ਤਾਂ ਨਹੀਂ ਹੋਇਆ ਸੀ ਨਾ ਕਦੇ ਵੀ ਸਹੁਰਾ ਜਵਾਈ ਦੇ ਮੱਥਾ ਟੇਕਦਾ ਹੋਵੇ। ਇਹ ਗੁਰੂ ਅਮਰਦਾਸ ਜੀ ਨੇ ਕਰਕੇ ਦਿਖਾਇਆ। ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ। ਰਾਮਦਾਸ ਸੋਢੀ ਤਿਲਕ ਦੀਆ ਗੁਰ ਸ਼ਬਦ ਸੱਚ ਨਿਸ਼ਾਨ ਜੀ। ਗੁਰੂ ਮਹਾਰਾਜ ਇਹ ਜੋ ਕਹਿ ਰਹੇ ਆ ਨਾ ਬਚਨ, ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਉਹਨੂੰ ਕਰਕੇ ਦਿਖਾਇਆ। ਤੇ ਸਾਹਿਬ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਨੇ ਅਕਥ ਪ੍ਰਮਾਤਮਾ ਦਾ ਕਥਨ ਕੀਤਾ ਨਾ, ਤੇ ਜਿਨ੍ਹਾਂ ਨੇ ਜਪਿਆ ਸੀ ਤੇ ਉਹਨਾਂ ਨੇ ਜਪਾਇਆ ਵੀ ਹੈ। ਇਸ ਕਰਕੇ ਸਤਿਗੁਰ ਕਹਿੰਦੇ ਆਪ ਜਪੋ ਅਵਰ ਹੈ ਨਾਮ ਜਪਾਵੋ, ਸੁਣਤ ਕਹਿਤ ਰਹਿਤ ਗਤ ਪਾਵ। ਅੱਜ ਇੱਦਾਂ ਦੇ ਡੇਰੇ ਬਣ ਗਏ, ਉਹ ਕਹਿੰਦੇ ਵੀ ਤੁਹਾਨੂੰ ਨਾਮ ਦਿੱਤਾ ਬਾਬਾ ਜੀ ਨੇ, ਕਿਸੇ ਨੂੰ ਦੱਸਣਾ ਨਹੀਂ ਹੈ। ਪਰ gurmat ਕਹਿੰਦੀ ਹੈ ਭਾਈ ਜਪੋ ਤੇ ਹੋਰਨਾਂ ਨੂੰ ਵੀ ਜਪਾਓ। ਤੇ ਜਿਹੜੇ ਕਰਦੇ ਆ ਨਾ ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪਹਿ ਅਵਰ ਹੈ ਨਾਮ ਜਪਾਵੇ। ਜਿਨਿ ਅਕਥੁ ਕਹਾਇਆ ਅਪਿਓ ਪੀਆਇਆ। ਉਹ ਅਕਥ ਪ੍ਰਮਾਤਮਾ ਦਾ ਉਹਨੇ ਕਥਨ ਕੀਤਾ ਤੇ ਸਾਡੇ ਕੋਲ ਕਹਾਇਆ, ਆਪੀਓ ਪਿਆਇਆ। ਜਿਹੜਾ ਨਹੀਂ ਪੀ ਸਕਦੇ ਨਾ ਰਾਮ ਦਾ ਰਸ, ਪਰਮੇਸ਼ਰ ਦੇ ਨਾਮ ਦਾ ਰਸ, ਉਹ ਵੀ ਪਿਆ ਦਿੱਤਾ। ਅਨ ਭੈ ਵਿਸਰੇ ਨਾਮ ਸਮਾਇਆ। ਹੁਣ ਹਰੇਕ ਸਵਾਲ ਦਾ ਜਵਾਬ ਹੈ। ਸਾਡਾ ਡਰ ਕਿਉਂ ਨਹੀਂ ਖਤਮ ਹੁੰਦਾ? ਸਾਡੇ ਅੰਦਰ ਸਹਿਮ ਹੈ ਵੀ ਆਹ ਕੰਮ ਨਹੀਂ ਕੀਤਾ ਪਤਾ ਨਹੀਂ ਕੀ ਹੋ ਜਾਏਗਾ, ਆਹ ਨਹੀਂ ਕਰਾਂਗੇ ਤੇ ਕੀ ਹੋਏਗਾ। ਉਹ ਡਰ ਜਿਹੜਾ ਸੀ ਗੁਰਦੁਆਰਿਆਂ ਤੱਕ ਆ ਗਿਆ।
ਤੇ ਲੋਕੀ ਕੀ ਕਰਦੇ ਸਾਧ ਸੰਗਤ ਜੀ, ਕਈ ਗੁਰਦੁਆਰਿਆਂ ਦੇ ਵਿੱਚ ਸ਼ਨੀਵਾਰ ਕਾਲੇ ਛੋਲੇ ਲੈ ਕੇ ਆਉਣਗੇ। ਮਤਲਬ ਡਰ ਹੈ, ਕਿਉਂਕਿ ਨਾਮ ਨਹੀਂ ਸਮਾਇਆ। ਸਤਿਗੁਰੂ ਬੜਾ ਸੋਹਣਾ ਕਹਿ ਰਹੇ, ਅੰਨ ਭੈ ਵਿਸਰੇ। ਅੰਨ ਮਤਲਬ ਦੂਸਰਾ ਭੈ, ਭੈ ਮਤਲਬ ਡਰ, ਉਹ ਸਾਰਾ ਕੁਝ ਖਤਮ ਹੋ ਜਾਏਗਾ। ਕਦੋਂ? ਨਾਮ ਸਮਾਇਆ। ਜਦੋਂ ਤੁਸੀਂ ਨਾਮ ਤੁਹਾਡੇ ਹਿਰਦੇ ਵਿੱਚ ਸਮਾ ਗਿਆ, ਲੀਨ ਹੋ ਗਿਆ, ਨਾਮ ਜਪਣ ਲੱਗ ਗਏ, ਨਾਮ ਦੇ ਮੁਤਾਬਕ ਚੱਲਣ ਲੱਗ ਗਏ, ਆਪਣੇ ਜੀਵਨ ਨੂੰ ਸੁਚੱਜਾ ਬਣਾਉਣ ਦਾ ਯਤਨ ਕੀਤਾ। ਕਿਉਂਕਿ ਸਤਿਗੁਰੂ ਤਾਂ ਬੜੀ ਕਿਰਪਾ ਕਰਦਾ, ਬਖਸ਼ਿਸ਼ ਕਰਦਾ। ਕਿਉਂਕਿ ਅਸੀਂ ਸ਼ਿੰਗਾਰ ਤਾਂ ਸਕਦੇ ਹਾਂ ਕੋਈ ਚੀਜ਼, ਪਰ ਅਸੀਂ ਸਵਾਰ ਨਹੀਂ ਸਕਦੇ। ਸਵਾਰ ਦਾ ਪਰਮੇਸ਼ਰ ਹੈ। ਹੁਣ ਘਰਾਂ ਦੇ ਵਿੱਚ ਭੈਣਾਂ ਕੰਮ ਕਰਦੀਆਂ, ਹੁਣ ਟੀ ਵੀ ਲੱਗਾ, ਟੀ ਵੀ ਨੂੰ ਸ਼ਿੰਗਾਰ ਸਵ- ਸ਼ਿੰਗਾਰ ਦਿੱਤਾ, ਉਹਦੇ ਉੱਪਰ ਕੋਈ ਸੋਹਣਾ ਕੱਪੜਾ ਪਾ ਦਿੱਤਾ, ਉਹਦੇ ਆਲੇ ਦੁਆਲੇ ਕੁਛ ਰੱਖ ਦਿੱਤਾ, ਸ਼ਿੰਗਾਰ ਤਾਂ ਦਿੱਤਾ ਹੈ ਨਾ। ਕੋਈ ਵੀ ਚੀਜ਼ ਆ, ਕੋਈ ਵੀ ਘਰ ਦੇ ਵਿੱਚ ਫਰਿੱਜ ਆ, ਕੁਛ ਵੀ ਛੋਟੀਆਂ ਚੀਜ਼ਾਂ, ਉਹਨੂੰ ਸ਼ਿੰਗਾਰਦੇ ਆ। ਜੇ ਹੁਣ ਉਹ ਫਰਿੱਜ ਵਿਗੜ ਜਾਏ, ਟੀ ਵੀ ਵਿਗੜ ਜਾਏ, ਤਾਂ ਭੈਣ ਥੋੜ੍ਹੇ ਸਵਾਰ ਸਕਦੀ ਹੈ, ਉਹ ਫਿਰ ਮਕੈਨਿਕ ਨੂੰ ਬੁਲਾਓ, ਸਵਾਰਨ ਵਾਲਾ ਉਹ ਹੈ। ਆ ਸ਼ਿੰਗਾਰ ਤਾਂ ਬਾਜ਼ਾਰ ਦੇ ਵਿੱਚ ਮਿਲ ਜਾਂਦਾ ਹੈ, ਸ਼ਿੰਗਾਰ ਮਿਲ ਜਾਂਦਾ, ਪਰ ਉਹ ਸਵਾਰ ਦਾ ਪਰਮੇਸ਼ਰ ਹੈ। ਤੇ ਉਹਨੇ ਤਾਂ ਬੜੀ ਕਿਰਪਾ ਕੀਤੀ। ਸਤਿਗੁਰ ਕਹਿੰਦੇ ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਤੇ ਉਹ ਜਦੋਂ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਵਸਦਾ ਤੇ ਡਰ ਖਤਮ ਹੋ ਜਾਂਦੇ ਸਾਰੇ। ਪਰ ਦੁਨੀਆ ਦੇ ਵਿੱਚ ਮਨੁੱਖ ਦੇ ਕੋਲ ਜੋ ਹੁੰਦਾ ਨਾ, ਮੈਂ ਪਿਛਲੇ ਦਿਨਾਂ ਤੋਂ, ਕਿਉਂਕਿ ਸ਼ਬਦ ਉਸੇ ਪ੍ਰਕਰਨ ਦੇ ਹੁੰਦੇ, ਜਦੋਂ ਵੇਲੇ ਸ਼ਬਦ ਆਪਾਂ ਸਹਿਜ ਪਾਠ ਕਰੋਗੇ, ਚਾਰ ਪੰਜ ਅੰਕ ਜਿਹੜੇ ਹੁੰਦੇ ਆ ਉਸੇ ਪ੍ਰਕਰਨ ਦੇ ਉਸ ਪ੍ਰਮਾਣ ਮਿਲ ਜਾਂਦੇ ਆ। ਡਰ ਦੀ ਗੱਲ ਪਿੱਛੇ ਵੀ ਕੀਤੀ ਹੈ, ਪਿੱਛੇ ਵੀ ਮੈਂ ਬੇਨਤੀ ਕੀਤੀ ਸੀ, ਜੋ ਬੰਦੇ ਕੋਲ ਹੈ ਨਾ ਉਹੀ ਦੇਗਾ। ਜਿਹਦੇ ਕੋਲ ਪ੍ਰੇਮ ਹੈ ਉਹ ਪ੍ਰੇਮ ਦੇਗਾ, ਜਿਹਦੇ ਕੋਲ ਸੰਤੋਖ ਹੈ ਸੰਤੋਖ ਵੰਡੇਗਾ, ਜਿਹਦੇ ਕੋਲ ਕ੍ਰੋਧ ਹੈ ਉਹ ਕ੍ਰੋਧ ਵੰਡੇਗਾ, ਜਿਹਦੇ ਕੋਲ ਡਰ ਹੈ ਉਹ ਡਰ ਵੰਡੇਗਾ, ਕਿਉਂਕਿ ਆਪ ਡਰ ਦੇ ਵਿੱਚ। ਸਤਿਗੁਰ ਕਹਿੰਦੇ ਆਓ ਭਾਈ ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਸਮਾ ਲਈਏ। ਅਨ ਭੈ ਬਿਸਰੇ, ਸਾਰੇ ਡਰ ਭੁੱਲ ਜਾਣਗੇ, ਖਤਮ ਹੋ ਜਾਣਗੇ। ਕਦੋਂ ਨਾਮ, ਇੱਥੇ ਨਾਮ ਦੇ ਮੰਮੇ ਨੂੰ ਸਿਹਾਰੀ ਹੈ ਵਿਆਕਰਨ ਦੇ ਹਿਸਾਬ ਦੇ ਨਾਲ, ਜਦੋਂ ਨਾਮ ਹਿਰਦੇ ਵਿੱਚ ਸਮਾ ਗਿਆ, ਫਿਰ ਵਿਚਾਰ, ਫਿਰ ਸ਼ਬਦ ਪੰਕਤੀ ਸਰਵਣ ਕਰੀਏ। ਜਿਨਿ ਅਕਥੁ ਕਹਾਇਆ ਅਪਿਓ ਪੀਆਇਆ ਅਨ ਭੈ ਬਿਸਰੇ, ਨਾਮ ਸਮਾਇਆ ਕਿਆ ਡਰੀਐ ਡਰ ਡਰੇ ਸਮਾਨਾ। ਅਸੀਂ ਕਾਹਦੇ ਵਾਸਤੇ ਡਰਨਾ ਹੈ? ਅਸੀਂ ਉਹ ਡਰ ਜਿਹੜਾ ਸੀ ਉਹਦੇ ਵਿੱਚ ਅਸੀਂ ਅਦਬ ਦੇ ਵਿੱਚ ਆ ਗਏ, ਰੱਬ ਦੇ ਭਉ ਦੇ ਵਿੱਚ ਆ ਗਏ। ਨਿਰਮਲ ਭਉ ਜਿਹਨੂੰ ਕਹਿੰਦੇ, ਨਿਰਮਲ ਭਉ ਪਾਇਆ ਹਰ ਗੁਣ ਗਾਇਆ ਹਰ ਵੇਖੇ RAM ਹਦੂਰੇ। ਕਿਆ ਡਰੀਐ ਡਰ ਡਰਹਿ ਸਮਾਨਾ।
ਪੂਰੇ ਗੁਰ ਕੈ ਸ਼ਬਦ ਪਛਾਨਾ ਰਹਾਉ। ਜਿਸ ਨਰ ਨਾਮ ਹਿਰਦੇ ਹਰ ਰਾਸ, ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਨਾਮ ਹੈ, ਜਿਸ ਨਰ ਰਾਮ ਹਿਰਦੇ ਹਰ ਰਾਸ, ਉਹਦੇ ਕੋਲ ਪਰਮੇਸ਼ਰ ਦੇ ਨਾਮ ਦੀ ਪੂੰਜੀ ਹੈ। ਸਹਿਜ ਸੁਭਾਏ ਮਿਲੇ ਸਾਵਾਸ। ਉਹ ਰੱਬ ਮਿਲਦਾ ਕਿੱਦਾਂ? ਕਹਿੰਦੇ ਆਤਮਿਕ ਅਡੋਲਤਾ ਦੇ ਵਿੱਚ ਆ ਕੇ, ਪ੍ਰੇਮ ਦੇ ਵਿੱਚ ਆ ਕੇ ਮਿਲਦਾ। ਸਹਿਜ ਸੁਭਾਏ ਮਿਲੇ ਸਾਵਾਸ, ਤੇ ਜਿਨ੍ਹਾਂ ਨੂੰ ਮਿਲ ਜਾਂਦਾ ਤੇ ਉਹਨਾਂ ਨੂੰ ਦੁਨੀਆ ਸਾਵਾਸ ਕਹਿੰਦੀ ਹੈ, ਉਹਨਾਂ ਦਾ ਅਦਬ ਭਾਉ ਸਤਿਕਾਰ ਕੀਤਾ ਜਾਂਦਾ ਹੈ। ਪਰ ਜੀਵਨ ਕਿੱਦਾਂ ਦਾ? ਸਤਿਗੁਰ ਕਹਿੰਦੇ ਜਹਾਂ ਸਵਾਰੈ ਸਾਜ ਬਿਆਲ। ਪਰ ਮਨੁੱਖ ਕਰਦਾ ਕੀ ਆ? ਜਹਾਂ ਸਵਾਰੈ, ਮਾਇਆ ਨੂੰ ਹੀ ਜੀਵਨ ਦੇ ਵਿੱਚ ਦਿਨ ਰਾਤ ਕਰ ਦਿੰਦਾ। ਸਾਂਝ ਕਹਿੰਦੇ ਆ ਸ਼ਾਮ ਨੂੰ ਤੇ ਬਿਆਲ ਕਹਿੰਦੇ ਸਵੇਰ ਨੂੰ। ਸਵੇਰੇ ਸ਼ਾਮ ਮਾਇਆ ਨੂੰ ਕੱਟ ਗਿਣਦਾ ਰਹਿੰਦਾ ਹੈ, ਹੁਣ ਇੰਨੇ ਹੋ ਗਏ ਤੇ ਹੁਣ ਆਹ ਕਰਨਾ ਤੇ ਆਹ ਕਰਨਾ। ਜਾਹੇ ਸਵਾਰੈ ਸਾਜ ਬਿਆਲ, ਇਤ ਉਤ ਮਨਮੁਖ ਬਾਂਧੇ ਕਾਲ। ਪਰ ਉਹ ਕਦੇ ਛੁੱਟਦੇ ਨਹੀਂ ਆ, ਇਤ ਉਤ ਮਨਮੁਖ ਬਾਂਧੇ ਕਾਲ। ਅਹਨਿਸ ਰਾਮ ਹਿਰਦੇ ਸੇ ਪੂਰੇ। ਇਹ ਕਹਿੰਦੇ ਰਾਤ, ਦਿਨ ਕਹਿੰਦੇ, ਇਹ ਨੂੰ ਕਹਿੰਦੇ ਦਿਨ, ਨਿਸ ਨੂੰ ਕਹਿੰਦੇ ਰਾਤ। ਜਿਹੜਾ ਹਰ ਵੇਲੇ ਡੇ ਨਾਈਟ, ਅਹਨਿਸ ਰਾਮ ਹਿਰਦੇ ਸੇ ਪੂਰੇ, ਉਹ ਮਨੁੱਖ ਪੂਰੇ ਹੋ ਜਾਂਦੇ ਜਿਹੜੇ ਦਿਨ ਰਾਤ ਪਰਮੇਸ਼ਰ ਦੇ ਨਾਮ ਨੂੰ ਜਪਦੇ ਆ। ਕਈਆਂ ਦਾ ਜਾਪ ਹੋਰ ਚੱਲਦਾ, ਕਈਆਂ ਦਾ ਹੋਰ ਕੁਛ ਜਪਦੇ, ਸਾਰੀ ਦਿਹਾੜੀ ਜਪਦੇ ਰਹਿੰਦੇ ਆ। ਪਰ ਸਤਿਗੁਰੂ ਕਹਿੰਦੇ ਜਿਨ੍ਹਾਂ ਦੇ ਜਪਦੇ ਆ ਨਾ, ਉਹਨਾਂ ਦਾ ਜੀਵਨ ਬਣ ਜਾਂਦਾ, ਉਹਨਾਂ ਨੂੰ ਦੁਨੀਆ ਦੀ ਫਿਰ ਪਰਵਾਹ ਨਹੀਂ ਹੁੰਦੀ। ਪਰਵਾਹ ਨਾਹੀ ਕਿਸੇ ਕੇਰੀ, ਵਾਜ ਸੱਚੇ ਨਾ। ਤੇ ਮੰਗਣਾ ਵੀ ਆ ਉਹਦੇ ਕੋਲ ਮੰਗਦੇ ਆ, ਦਰਬਾਰ ਉੱਪਰ ਖਰਚ ਮੰਗਾ ਜਵੇ ਦੇ ਤਾਂ ਖਾਏ। ਉਹਨਾਂ ਨੂੰ ਪਤਾ ਕਿ ਦੀਵਾਨ ਏਕੋ ਕਲਮ ਏਕਾ ਹਮਾ ਤੁਮਾ ਮੇਲ। ਰੱਬ ਦਾ ਇਨਸਾਫ ਇਦਾਂ ਦਾ, ਦਰ ਲੈ ਲੇਖਾ ਪੀੜ ਛੁੱਟੇ ਨਾਨਕਾ ਜਿਉ ਤੇਲ। ਉਹ ਬਹੁਤ ਸਮਰੱਥ ਹੈ, ਅਕਾਲ ਪੁਰਖ ਜਿਹੜਾ ਹੈ ਬਹੁਤ ਸਮਰੱਥ ਹੈ। ਉਹ ਮਨੁੱਖ ਸਤਿਗੁਰੂ ਕਹਿੰਦੇ ਪੂਰੇ ਆ, ਅਹਨਿਸ ਰਾਮ ਹਿਰਦੇ ਸੇ ਪੂਰੇ। ਉਹਨਾਂ ਦੇ ਅੰਦਰ ਪਰਮਾਤਮਾ ਬਖਸ਼ਿਸ਼ ਕਰ ਦਿੰਦਾ। ਤੇ ਪੂਰੇ ਕਿੱਦਾਂ ਬਣਦਾ ਮਨੁੱਖ? ਆਪਾਂ ਕਹਿੰਦੇ ਨਾ ਜਦੋਂ ਬੰਦਾ ਕੋਈ ਅਕਾਲ ਚਲਾਣਾ ਕਹਿੰਦਾ ਪੂਰਾ ਹੋ ਗਿਆ, ਪੂਰਾ ਹੋਣਾ ਜਿੰਦਿਆਂ, ਪੂਰਾ ਹੋਣਾ ਜੀਂਦਿਆਂ। ਤੇ ਪੂਰੇ ਕਿੱਦਾਂ ਹੁੰਦੇ? ਪੂਰੇ ਦੇ ਨਾਲ ਜੁੜ ਕੇ ਪੂਰੇ ਹੁੰਦੇ।
ਅਧੂਰਿਆਂ ਦੇ ਮਗਰ ਦੌੜੇ ਫਿਰਦੇ ਹਾਂ ਆਪਾਂ, ਤੇ ਅਧੂਰਿਆਂ ਦੀ ਸੰਗਤ ਕਰਨੀ ਫਿਰ ਅਧੂਰੇ ਰਵਾਂਗੇ। ਤੇ ਪੂਰੇ ਗੁਰੂ ਦੀ ਪੂਰੇ ਗੁਰੂ ਦੀ ਜਦੋਂ ਸੰਗਤ ਕਰਦੇ ਹਾਂ, ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ ਨਾਨਕ, ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਤੇ ਉਪਦੇਸ਼ ਵੀ ਸੁਣਨਾ ਤੇ ਪੂਰੇ ਗੁਰੂ ਦਾ ਸੁਣੋ, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਇਹ ਪੂਰਾ ਗੁਰੂ ਸਮਝਾਉਂਦਾ ਹੈ। ਤੇ ਜਿਹੜੇ ਜੁੜੇ ਸੀ ਨਾ, ਤੇ ਉਹਨਾਂ ਦੇ ਉੱਪਰ ਬਖਸ਼ਿਸ਼ ਹੋ ਗਈ, ਉਹਨਾਂ ਦੇ ਉੱਪਰ ਕਿਰਪਾ ਹੋ ਗਈ। ਮੈਂ ਪੜ੍ਹ ਰਿਹਾ ਸੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਰਹੇ ਆ ਭਾਈ ਸਾਹਿਬ ਭਾਈ ਹੀਰਾ ਸਿੰਘ ਜੀ। ਕਿੱਡਾ ਵੱਡਾ ਜੀਵਨ। ਅੱਜ ਕੱਲ੍ਹ ਤਾਂ ਮਾਈਕ ਮਾਈਕ ਹੁੰਦਾ ਨਾ, ਮਾਈਕ ਸਿਸਟਮ ਹੋ ਗਿਆ ਵੀ ਲੋਕਾਂ ਦੇ ਕੰਨਾਂ ਦੇ ਵਿੱਚ ਆਵਾਜ਼ ਪਹੁੰਚਦੀ ਹੈ। ਉਹਨਾਂ ਦੀ ਐਡੀ ਆਵਾਜ਼ ਹੁੰਦੀ ਸੀ, ਐਡੀ ਪਰਮਾਤਮਾ ਕਿਰਪਾ ਕਰਦਾ ਸੀ, ਭਾਵੇਂ ਹਜ਼ਾਰ ਬੰਦਾ ਬੈਠਾ, ਵੱਧ ਬੈਠਾ, ਪਰ ਉਹਨਾਂ ਨੇ ਜਦੋਂ ਕੀਰਤਨ ਕਰਨਾ, ਸੂਈ ਡਿੱਗਦੀ ਸੀ ਤਾਂ ਵੀ ਆਵਾਜ਼ ਆਉਂਦੀ ਸੀ, ਇੱਦਾਂ ਬਿਲਕੁਲ ਸ਼ਾਂਤੀ ਸ਼ਾਂਤੀ ਹੋ ਜਾਂਦੀ ਸੀ। ਪਰ ਉਹ ਪੂਰੇ ਨਾਲ ਜੁੜੇ ਸੀ। ਉਹਨਾਂ ਨੇ ਜਦੋਂ ਜਾਣਾ ਨਾ ਕੀਰਤਨ ਕਰਨ, ਅੱਜ ਕੱਲ੍ਹ ਸਾਧਨ ਬਹੁਤ ਹੋ ਗਏ, ਅੱਗੇ ਗੱਲ ਸਾਧਨ ਘੱਟ ਹੁੰਦੇ ਸੀ, ਕਿਤੇ ਬੱਸ 'ਤੇ ਜਾਣਾ ਜਾਂ ਟ੍ਰੇਨ 'ਤੇ ਜਾਣਾ, ਪਰ ਜਦੋਂ ਕੀਰਤਨ ਕਰਨ ਜਾਣਾ ਉਹਨਾਂ ਨੇ ਪਹਿਲਾਂ ਆ ਕੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕਰਨੀ। ਤੇ ਜਦੋਂ ਕੀਰਤਨ ਕਰਕੇ ਆਉਣਾ, ਇੱਕ ਦਿਨ ਲੱਗ ਜਾਏ, ਦੋ ਦਿਨ ਲੱਗ ਜਾਣ, ਚਾਰ ਦਿਨ ਲੱਗ ਜਾਣ, ਪਰ ਇਹ ਨਹੀਂ ਕਿ ਰਾਤ ਹੋ ਗਈ ਹੈ ਤੇ ਹੁਣ ਘਰ ਜਾਈਏ ਫਿਰ ਸਵੇਰੇ ਆ ਕੇ ਮੱਥਾ ਟੇਕ ਕੇ ਲੈਣਾ। ਆਉਂਦਿਆਂ ਸਾਰ ਆ ਕੇ ਫਿਰ GURU GRANTH SAHIB JI ਦੇ ਕੋਲ ਆ ਜਾਣਾ, ਦਰਬਾਰ ਸਾਹਿਬ ਆ ਕੇ ਅਰਦਾਸ ਕਰਨੀ। ਕਿਸੇ ਨੇ ਸਵਾਲ ਕੀਤਾ ਸੀ ਵੀ ਤੁਸੀਂ ਜਾਣ ਲੱਗੇ ਤਾਂ ਹਰੇਕ ਬੰਦਾ ਸੋਚਦਾ ਵੀ ਚਲੋ ਅਰਦਾਸ ਕਰ ਲਈਏ, ਸਵੇਰੇ ਸਵਖਤੇ ਬੰਦਾ ਇਸ਼ਨਾਨ ਕਰਦਾ ਤੇ ਨੇਮ ਹੁੰਦਾ ਹੀ ਆ ਵੀ ਗੁਰਦੁਆਰਾ ਸਾਹਿਬ ਜਾਣਾ, ਪਰ ਤੁਸੀਂ ਜਦੋਂ ਆਉਂਦੇ ਹੋ ਉਦੋਂ ਵੀ ਆ ਕੇ ਅਰਦਾਸ ਕਰਦੇ ਹੋ। ਉਹਨਾਂ ਨੇ ਬੜੀ ਸੋਹਣੀ ਗੱਲ ਕਹੀ, ਕਹਿਣ ਲੱਗੇ ਦੇਖੋ ਮੈਂ ਜਾਣ ਲੱਗਾ ਅਰਦਾਸ ਕਰਦਾ ਗੁਰੂ ਰਾਮਦਾਸ GURU GRANTH SAHIB JI ਮਹਾਰਾਜ, ਮੈਂ ਜਾ ਰਿਹਾ ਕੀਰਤਨ ਕਰਨ, ਤੇ ਰਸਨਾ ਤੇ ਤੁਸੀਂ ਬਸਣਾ, ਤੁਸੀਂ ਬੋਲਣਾ ਹੈ, ਤੁਸੀਂ ਇੱਜ਼ਤ ਰੱਖਣੀ ਹੈ, ਕਿਉਂਕਿ ਤੁਹਾਡਾ ਕੀਰਤਨ। ਪਰ ਕਹਿੰਦੇ ਫਿਰ ਆ ਕੇ ਕਿਉਂ ਮੱਥਾ ਟੇਕਦੇ ਹੋ? ਕਹਿੰਦੇ ਵੀ ਆ ਕੇ ਇਸ ਕਰਕੇ ਟੇਕਦਾ, ਮੈਂ ਜਿੱਥੇ ਜਾਂਦਾ ਸੰਗਤਾਂ ਮਗਰ ਮਗਰ ਹੁੰਦੀਆਂ, ਸੰਗਤਾਂ ਦੇ ਸਵਾਲ ਹੁੰਦੇ, ਉਹਨਾਂ ਦੇ ਜਵਾਬ ਦਿੱਤੇ ਜਾਂਦੇ ਆ, ਉਹ ਲੋਕੀ ਫਿਰ ਭਾਈ ਸਾਹਿਬ ਭਾਈ ਸਾਹਿਬ ਕਰਦੇ ਆ, ਜੈ ਜੈਕਾਰ ਹੁੰਦੀ ਹੈ। ਫਿਰ ਆ ਕੇ ਫਿਰ ਗੁਰੂ ਰਾਮਦਾਸ ਜੀ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਕਹੀਏ ਵੀ ਇਹ ਸਾਰੀ ਜੈ ਜੈਕਾਰ ਤੇਰੀ ਹੈ, ਤੂੰ ਤੂੰ ਕਿਰਪਾ ਕੀਤੀ ਸੀ ਨਾ, ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੇ। ਤੇ ਤੂੰ ਹੀ ਗਾ ਸਕਦਾ ਨਾ ਜਿਹਦੇ ਉੱਪਰ ਤੂੰ ਕਿਰਪਾ ਕਰਦਾ, ਤੂੰ ਬਖਸ਼ਿਸ਼ ਕਰਦਾ। ਇੱਕ ਵਾਰੀ ਬਹੁਤ ਉਹਨਾਂ ਦੀ ਆਖਰੀ ਸਮਾਂ ਸੀ, ਤਬੀਅਤ ਬੜੀ ਖਰਾਬ ਹੋ ਗਈ, ਤੇ ਉਹਨਾਂ ਨੂੰ ਇੱਕ ਉਹਨਾਂ ਦਾ ਬੜਾ ਪ੍ਰੇਮੀ ਸੀ ਕੀਰਤਨ ਸੁਣਨ ਵਾਲਾ, ਤੇ ਉਹਨੇ ਦੇਖਿਆ ਵੀ ਚਲੋ ਹੁਣ ਭਾਈ ਸਾਹਿਬ ਦਾ ਜੀਵਨ ਦੇਖੀਏ ਵੀ ਆਖਰੀ ਸਮੇਂ ਕਈ ਲੋਕ ਹਾਏ ਹਾਏ ਕਰਦੇ ਆ ਨਾ, ਮਰ ਗਏ, ਕੀ ਹੋਏਗਾ। ਤੇ ਜਦੋਂ ਭਾਈ ਸਾਹਿਬ ਦੇ ਘਰ ਗਿਆ, ਕਮਰੇ ਵਿੱਚ ਆਵਾਜ਼ ਦਿੱਤੀ, ਜਾ ਕੇ ਫਤਿਹ ਬੁਲਾਈ, ਤੇ ਭਾਈ ਸਾਹਿਬ ਨੇ ਬੜੀ ਗੱਜ ਕੇ ਫਤਿਹ ਦਾ ਜਵਾਬ ਦਿੱਤਾ। ਤੇ ਉਹਨੇ ਆਖਿਆ ਮੈਂ ਤੁਹਾਡਾ ਹਾਲ ਚਾਲ ਦੇਖਣ, ਤੇ ਬੈਠ ਜਾਓ, ਜਲ ਪਾਣੀ ਛਕੋ, ਚਾਹ ਪੀ ਕੇ ਜਾਇਓ। ਕਹਿਣ ਲੱਗਾ ਨਹੀਂ, ਬਸ ਮੈਂ ਇੰਨਾ ਦੇਖਣਾ ਸੀ ਵੀ ਜਿਹੜਾ ਸਾਰੀ ਜ਼ਿੰਦਗੀ ਚੜ੍ਹਦੀ ਕਲਾ ਵਿੱਚ ਰਿਹਾ, ਸਾਰੀ ਜ਼ਿੰਦਗੀ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਿਆ, ਵੀ ਆਖਰੀ ਸਮੇਂ ਡੋਲਿਆ ਤਾਂ ਨਹੀਂ। ਕਹਿਣ ਲੱਗੇ ਤੈਨੂੰ ਕਿੱਦਾਂ ਪਤਾ ਲੱਗ ਗਿਆ ਮੈਂ ਡੋਲਿਆ ਨਹੀਂ? ਕਹਿਣ ਲੱਗੇ ਫਤਿਹ ਤੋਂ ਪਤਾ ਲੱਗ ਗਿਆ, ਤੁਸੀਂ ਫਤਿਹ ਦਾ ਜਵਾਬ ਇੰਨੀ ਜ਼ੋਰ ਦੀ ਦਿੱਤਾ ਹੈ ਤੇ ਦੇਖਿਆ ਵੀ ਹੁਣ ਵੀ ਤੁਸੀਂ ਚੜ੍ਹਦੀ ਕਲਾ, ਸਰੀਰ ਦਾ ਸਰੀਰ ਤਾਂ ਬਿਮਾਰੀਆਂ ਕੁਛ ਨਾ ਕੁਛ ਹੁੰਦਾ, ਪਰ ਅੰਦਰੋਂ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ। ਤੇ ਉਹ ਐਸਾ ਵੀ ਕਈ ਲੋਕ ਹੁੰਦੇ ਆ ਜਿਹੜੇ ਆਖਰੀ ਸਮੇਂ ਮਰ ਗਏ, ਰੱਬ ਚੁੱਕਦਾ ਨਹੀਂ, ਫਲਾਨਾ ਹੋ ਗਿਆ, ਬਹੁਤ ਕੁਛ ਕਰਦੇ ਆ। ਪਰ ਉਹ ਜਦੋਂ ਪਿਆਰ ਹੋਵੇ ਨਾ ਪਰਮੇਸ਼ਰ ਨਾਲ, ਇਹ ਪੂਰੇ ਬੰਦੇ ਕਰ ਸਕਦੇ ਆ ਜਿਨ੍ਹਾਂ ਦੇ ਉੱਪਰ ਪਰਮੇਸ਼ਰ ਕਿਰਪਾ ਕਰਦਾ ਹੈ, ਰਹਿਮਤ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਤੇ ਸਤਿਗੁਰੂ ਮਹਾਰਾਜ ਨੇ ਤਾਂ ਬਹੁਤ ਵੱਡੀ ਸਾਡੇ ਤੇ ਕਿਰਪਾ ਕੀਤੀ, ਸਾਡੀ ਕੌਮ ਦੇ ਉੱਪਰ ਬੜੀ ਰਹਿਮਤ ਕੀਤੀ। ਅੱਜ ਵੀ ਜਿਹੜਾ ਸਾਨੂੰ, ਜਦੋਂ ਮੈਂ ਪਹਿਲਾਂ ਬੇਨਤੀ ਕੀਤੀ ਨਾ, ਜਦ ਜੇ ਸਤਿਗੁਰ ਨੇ ਕਿਹਾ ਨਾ ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖੀ, ਉਹਨੂੰ ਗੁਰੂ ਸਾਹਿਬ ਨੇ ਕਰਕੇ ਦਿਖਾਇਆ ਵੀ ਇੱਕ ਗੁਰੂ ਆਪਣੇ ਚੇਲੇ ਦੇ ਪੈਰਾਂ ਦੇ ਮੱਥਾ ਮੱਥਾ ਟੇਕ ਰਿਹਾ, ਗੁਰੂ ਅੰਗਦ ਦੇਵ ਜੀ ਦੇ ਚਰਨਾਂ ਵਿੱਚ, ਕੁੜਮ ਕੁੜਮ ਦੇ ਚਰਨਾਂ ਤੇ ਮੱਥਾ ਟੇਕ ਰਿਹਾ। ਪਰ ਚਲੋ ਇਹ ਵੀ ਹੋ ਸਕਦਾ ਵੀ ਕੋਈ ਵੱਡਾ ਉਮਰ ਦਾ, ਛੋਟੀ ਉਮਰ ਦਾ ਕੁੜਮ ਹੋ ਸਕਦਾ, ਸਤਿਕਾਰਯੋਗ ਹੋ ਸਕਦਾ, ਪਰ ਕਦੇ ਹੋਇਆ ਨਹੀਂ ਨਾ ਸਹੁਰਾ ਜਵਾਈ ਦੇ ਮੱਥਾ ਟੇਕਦਾ ਹੋਵੇ, ਇਹ ਵੀ ਗੁਰੂ ਘਰ ਦੇ ਵਿੱਚ ਹੋਇਆ। ਤੇ ਜਦੋਂ ਵੀ ਕਦੇ ਕੋਈ ਮੁਸੀਬਤ ਆਉਂਦੀ ਆ, ਕੋਈ ਮੁਸ਼ਕਲ ਆਉਂਦੀ ਆ, ਸਿੱਖ ਸੇਵਾ ਕਰਦੇ ਆ। ਜੇ ਆਪਾਂ ਪੜ੍ਹ ਰਹੇ ਹਾਂ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਆ ਸਾਨੂੰ ਮਾਣ ਹੋਣਾ ਚਾਹੀਦਾ। ਪਿਛਲਾ ਸਮਾਂ ਜਿਹੜਾ ਨਿਕਲਿਆ ਸੀ ਦੋ ਤਿੰਨ ਸਾਲ ਕਰੋਨਾ ਦੇ, ਦੁਨੀਆ ਦੇ ਵਿੱਚ ਦੋ ਹੀ ਬੰਦੇ ਆਕਸੀਜਨ ਦੇ ਰਹੇ ਸੀ, ਦੋ, ਇੱਕ ਰੱਬ ਦਿੰਦਾ ਆਕਸੀਜਨ ਤੇ ਇੱਕ ਸਿੱਖ ਦਿੰਦੇ ਸੀ, ਹੋਰ ਕੋਈ ਨਹੀਂ ਸੀ। ਤੇ ਪ੍ਰਮਾਤਮਾ ਨੇ ਕਿਰਪਾ ਹੀ ਏਡੀ ਵੱਡੀ ਕੀਤੀ ਹੈ, ਐਡੀ ਵੱਡੀ ਰਹਿਮਤ ਕੀਤੀ ਹੈ, ਸਿੱਖ ਦਾ ਜੀਵਨ ਇੱਦਾਂ ਦਾ ਬਣਾਇਆ ਤੇ ਸਤਿਗੁਰੂ ਕਹਿੰਦੇ ਉਹਨੂੰ ਪੂਰਾ ਬਣਾਇਆ। ਜਿਹੜੇ ਅਧੂਰੇ ਹੁੰਦੇ ਨਾ ਤੇ ਬਹੁਤ ਕੁਛ ਕਰਦੇ ਆ। ਤੇ ਸਤਿਗੁਰੂ ਕਹਿੰਦੇ ਅਹਨਿਸ ਰਾਮ ਰਿਦੇ, ਜਿਨ੍ਹਾਂ ਦੇ ਦਿਨ ਰਾਤ ਜਿਨ੍ਹਾਂ ਦੇ ਅੰਦਰ ਸਿਮਰਨ ਚੱਲਦਾ, ਜਿਹੜੇ ਭਗਤੀ ਕਰਦੇ ਆ, ਪੂਰੇ ਹਨ। ਅਹਨਿਸ ਰਾਮ ਰਿਦੇ ਸੇ ਪੂਰੇ ਨਾਨਕ ਰਾਮ ਮਿਲੇ, ਜਿਨ੍ਹਾਂ ਨੂੰ ਰਾਮ ਪਰਮੇਸ਼ਰ ਵਾਹਿਗੁਰੂ ਮਿਲ ਜਾਂਦਾ, ਭਰਮ ਦੂਰੇ, ਉਹਨਾਂ ਦੇ ਭਰਮ ਦੂਰ ਹੋ ਜਾਂਦੇ, ਭਰਮਾਂ ਦੇ ਵਿੱਚ ਨਹੀਂ ਪੈਂਦੇ। ਪਰ ਅੱਜ ਮਾਫ ਕਰਨਾ ਸਿੱਖਾਂ ਨੂੰ ਅਸੀਂ ਜਦੋਂ ਦੇਖਦੇ ਨਾ, ਸਿੱਖਾਂ ਦਾ ਜੀਵਨ ਦੇਖਦੇ ਹਾਂ, ਭਾਵੇਂ ਅਸੀਂ ਪੜ੍ਹ ਲੈਂਦੇ ਉੱਚੀ ਉੱਚੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜੇ ਕਿਸੇ ਨੂੰ ਹੱਥ ਦਿਖਾਉਣਾ ਪਵੇ ਤਾਂ ਸਾਡਾ ਹੱਥ ਪਹਿਲੇ ਹੁੰਦਾ ਆ, ਸਾਡਾ ਵੀ ਦੇਖ ਲਓ।
ਕਿਉਂ ਭਰੋਸਾ ਕੋਈ ਨਹੀਂ ਨਾ, ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਨਹੀਂ। ਸਾਚੇ ਸਾਹਿਬਾ ਕਿਆ ਨਹੀਂ ਕਰ। ਇਹ ਠੋਕਰਾਂ ਜਿਹੜੀਆਂ ਅਸੀਂ ਖਾ ਰਹੇ ਹਾਂ ਨਾ, ਦੁਖੀ ਹੋ ਰਹੇ ਹਾਂ, ਉਹਦਾ ਕਾਰਨ ਵੀ ਹੈ ਕਿ ਸਾਨੂੰ ਇੱਕ ਤੇ ਭਰੋਸਾ ਨਹੀਂ। ਕਹਿੰਦੇ ਜੇ ਵਿਸ਼ਵਾਸ ਕਰਨੇ ਕੀ ਆਦਤ ਨਹੀਂ, ਤੇਰੀ ਇਬਾਦਤ ਇਬਾਦਤ ਨਹੀਂ। ਉਹਨੂੰ ਆਪਣਾ ਹੀ ਨਹੀਂ ਪਤਾ ਜਿਹੜਾ ਹੱਥ ਦੇਖ ਰਿਹਾ, ਤੇ ਉਹ ਤੁਹਾਡਾ ਕੀ ਦੱਸਦੇ। ਇਹ ਹਾਥੋਂ ਕੀ ਲਕੀਰੋਂ ਪਰ ਕਭੀ ਵਿਸ਼ਵਾਸ ਨਹੀਂ ਕਰਨਾ, ਤਕਦੀਰ ਉਨਕੀ ਵੀ ਹੋਤੀ ਹੈ ਜਿਨਕੇ ਹਾਥ ਨਹੀਂ ਹੋਤੇ। ਉਹ ਰੱਬ ਉਹਨਾਂ ਨੂੰ ਵੀ ਦੇ ਰਿਹਾ ਹੈ, ਕਿਸਮਤ ਉਹਨਾਂ ਨੂੰ ਵੀ ਦਿੱਤੀ ਆ ਪਰਮਾਤਮਾ ਜਿਹਨਾਂ ਦੇ ਹੱਥ ਨਹੀਂ ਹੁੰਦੇ। ਇਹਨਾਂ ਦੇ ਹੱਥ ਕੁਛ ਨਹੀਂ, ਇਸਕੇ ਹੱਥ ਹੋਏ ਤਾਂ ਸਭ ਕੁਛ ਲੈ। ਕਰਦਾ ਕੀ ਹੈ? ਜੋ ਤਿਸ ਭਾਵੈ ਸੋਈ ਕਰੇ। ਇਹ 'ਤੇ ਭਰੋਸਾ ਰੱਖੋ, ਵਿਸ਼ਵਾਸ ਰੱਖੋ। ਇਹ ਕੋਈ ਕਿਤਾਬ ਨਹੀਂ ਹੈ, ਇਹ ਤਾਂ ਗੁਰੂ ਨਾਨਕ ਦਾ ਹਿਰਦਾ ਹੈ। ਬਾਣੀ ਜਿਹੜੀ ਹੈ ਪਰਮੇਸ਼ਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ। ਬਾਣੀ ਜਦੋਂ ਸਾਡੇ ਹਿਰਦੇ ਘਰ ਦੇ ਵਿੱਚ ਆਏਗੀ, ਬਾਣੀ ਤਾਂ ਹੁਣ ਅਸੀਂ ਬਾਣੀ ਨੂੰ ਲਿਖ ਲਿਆ, ਮੈਂ ਮੈਂ ਬਾਣੀ ਲਿਖਾਂਗਾ ਤੇ ਲੋਕੀ ਕਹਿਣਗੇ ਬੜਾ ਗੁਰਮੁਖ ਹੈ, ਹੱਥਾਂ ਤੇ ਇੱਕ ਓੰਕਾਰ ਲਿਖਦੇ ਆ। ਹੱਥਾਂ ਤੇ ਹੱਥਾਂ ਤੇ ਲਿਖਣ ਵਾਸਤੇ ਨਹੀਂ ਹੈ, ਇੱਥੇ ਲਿਖਣਾ ਮੇਰੀ ਪਟੀਆ ਲਿਖ ਦਿਓ ਸ਼੍ਰੀ ਗੋਪਾਲ। ਜਦੋਂ ਹਿਰਦੇ ਵਿੱਚ ਰੱਖਾਂਗੇ ਇੱਕ ਓੰਕਾਰ, ਤੇ ਉਹ ਪ੍ਰਮਾਤਮਾ ਫਿਰ ਰਹਿਮਤ ਕਰੇਗਾ, ਬਖਸ਼ਿਸ਼ ਕਰੇਗਾ। ਸਭ ਕਹਿੰਦੇ ਅਹਨਿਸ ਰਾਮ ਹਿਰਦੇ ਸੇ ਪੂਰੇ, ਨਾਨਕ ਰਾਮ ਮਿਲੇ ਭਰਮ ਦੂਰੇ। ਸਾਰੇ ਭਰਮ ਦੂਰ ਹੋ ਜਾਣਗੇ ਵੀ ਅੱਜ ਮੰਗਲਵਾਰ, ਅੱਜ ਸ਼ਨੀਵਾਰ ਤੇ ਫਲਾਨਾ ਦੇ ਆਹ ਹੋ ਗਿਆ, ਫਲਾਨਾ ਮੱਥੇ ਲੱਗ ਗਿਆ। ਨਹੀਂ, ਕੁਛ ਵੀ ਨਹੀਂ ਹੋਏਗਾ। ਕਿਉਂਕਿ ਕਿਆ ਡਰੀਏ ਡਰ ਡਰੇ ਸਮਾਨਾ। ਕਾਹਦਾ ਡਰਨਾ? ਅਸੀਂ ਤਾਂ ਉਹਦੇ ਡਰ ਉਹਦੇ ਡਰ ਦੇ ਵਿੱਚ ਆ ਗਏ ਹਾਂ, ਅਸੀਂ ਉਹਦੇ ਅਦਬ ਦੇ ਵਿੱਚ ਆ, ਸਾਨੂੰ ਕਿਸੇ ਦਾ ਡਰ ਨਹੀਂ ਹੈ। ਕਿਆ ਡਰੀਏ ਡਰ ਡਰੇ ਸਮਾਨਾ, ਪੂਰੇ ਗੁਰ ਕੇ ਸ਼ਬਦ ਪਛਾਨਾ। ਜਦੋਂ ਅਸੀਂ ਗੁਰੂ ਦੇ ਸ਼ਬਦ ਦੀ ਪਹਿਚਾਣ ਕਰਦੇ ਹਾਂ ਕਿ ਗੁਰੂ ਕੀ ਕਹਿੰਦਾ ਹੈ, ਗੁਰੂ ਕੀ ਬਖਸ਼ਿਸ਼ ਕਰਦਾ ਹੈ। ਆਪ ਜੀ ਬਹੁਤ ਭਾਗਾਂ ਵਾਲੇ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਆਪ ਜੀਆਂ ਦੇ ਰਹਿਮਤ ਭਰਿਆ ਹੱਥ ਰੱਖਣ, ਆਪ ਜੀ ਦੇ ਨੇਮ ਦੇ ਵਿੱਚ ਸਤਿਗੁਰੂ ਵਾਧੇ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ। ਸਾਧ ਸੰਗਤ ਜੀ, ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।